ਇੰਗਲੈਂਡ ਬੈਠੇ ਸੀ, ਨਹੀਂ ਤਾਂ ਬੰਦਾ ਕਹਿੰਦਾ ਕਿ ਸਾਨੂੰ ਕੀ ਲੋੜ ਆ, ਪੰਜਾਬੀਆਂ ਲਈ ਦਰਦ ਮਹਿਸੂਸ ਹੁੰਦਾ।
ਨਹੀਂ, ਸਾਡੇ ਗੁਰੂਆਂ ਨੇ ਜੋ ਸਿੱਖਿਆ ਦਿੱਤੀ ਹੈ ਨਾ, ਸਾਡੇ ਮਾਪਿਆਂ ਨੇ ਸਾਨੂੰ ਦਿੱਤੀ ਸੀਗੀ, ਤੇ ਉਸ ਸਿੱਖਿਆ ਦੇ ਉੱਤੇ ਮੈਂ ਚੱਲਦਾ ਪਿਆ। ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਚੱਲ ਕੇ ਵੰਡੀਏ ਆਪਾਂ, ਮੇਰੇ ਸਾਰੇ ਵੀਰ ਭੈਣ ਸਭ ਪਰਿਵਾਰ ਹੀ ਆਪਣਾ ਪੰਜਾਬ ਵਿੱਚ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਬਈ ਇਹਨਾਂ ਸਿੱਖਾਂ ਨੂੰ, ਪੰਜਾਬੀਆਂ ਨੂੰ ਮਾੜਾ ਕਹਿ ਦਿੱਤਾ ਜਾਂਦਾ ਹੈ, ਪਰ ਉਹੀ ਸਿੱਖ, ਉਹੀ ਪੰਜਾਬੀ ਆਪਣੇ ਵੀਰਾਂ ਭਰਾਵਾਂ ਦੇ ਲਈ ਦਰਦ ਮਹਿਸੂਸ ਕਰ ਰਹੇ ਨੇ, ਜਿਸ ਕਰਕੇ ਲੋਕ ਜਿਹੜੇ ਮਦਦ ਦੇ ਲਈ ਪਹੁੰਚੇ ਨੇ। ਸੋ ਬਿਲਕੁਲ ਇਹ ਤਸਵੀਰਾਂ ਦਿਖਾ ਰਹੇ ਹਾਂ। ਸੰਸਥਾਵਾਂ ਜਿਹੜੀਆਂ ਲਗਾਤਾਰ ਲੋਕਾਂ ਦਾ ਰੈਸਕਿਊ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ, ਇਸ ਪਾਣੀ ਦੇ ਵਿੱਚ ਲੋਕਾਂ ਨੂੰ ਇੱਧਰ ਤੋਂ ਉੱਧਰ ਪਹੁੰਚਾਉਣ ਦਾ ਕੰਮ ਕਰ ਰਹੀਆਂ ਨੇ। ਤਾਂ ਇਹ ਤਸਵੀਰਾਂ ਨੇ ਜਿੱਥੇ ਟਰੈਕਟਰਾਂ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਪਸ਼ੂਆਂ ਦਾ ਨੁਕਸਾਨ ਹੋ ਗਿਆ ਜਿਹੜੇ ਇਸ ਵੇਲੇ ਮਰ ਚੁੱਕੇ ਨੇ। ਤਾਂ ਤਸਵੀਰਾਂ ਬਹੁਤ ਜ਼ਿਆਦਾ ਭਿਆਨਕ ਨੇ, ਜਿੱਥੇ ਕਿ ਟਰੈਕਟਰ ਟਰਾਲੀਆਂ ਦੇ ਜ਼ਰੀਏ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ। ਬਾਈ ਜੀ ਇੱਧਰ ਚੱਲਿਓ, ਬਾਬਾ ਜੀ ਇੱਧਰ ਲੋਕਾਂ ਨੂੰ ਕੱਢਣ ਦੇ ਲਈ ਜਾਂ ਲੋਕਾਂ ਦੇ ਲਈ ਪ੍ਰਬੰਧ ਕਰ ਰਹੇ ਹੋ?
ਮਦਦ ਕਰਨ ਵਾਸਤੇ, ਲੋਕਾਂ ਦੀ ਮਦਦ ਕਰੀਏ ਆਪਾਂ। ਦਾਸ ਇੰਗਲੈਂਡ ਤੋਂ ਆਇਆ ਤੇ ਦਿਲ ਕਰਦਾ ਕਿ ਕਿਸੇ ਨੂੰ ਪਰੇਸ਼ਾਨਗੀ ਹੋ ਰਹੀ ਹੈ ਤੇ ਆਪਾਂ ਉਹਨਾਂ ਦੀ ਮਦਦ ਕਰੀਏ। ਆਪਣੀ ਸੰਸਥਾ ਹੈਗੀ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜੀ ਬੱਚਿਆਂ ਨੂੰ ਪੜ੍ਹਾਈਆਂ ਵੀ ਕਰਾਉਂਦੀ ਹੈ, ਪਰ ਜੇ ਇਹੋ ਜਿਹਾ ਮੁਸ਼ਕਲ ਆ ਜਾਏ ਤੇ ਅਸੀਂ ਉਹਦੀ ਮਦਦ ਕਰਦੇ ਹਾਂ ਔਰ ਪਹਿਲੇ ਦਿਨ ਤੋਂ ਕਰਦੇ ਪਏ ਹਾਂ।
ਅੱਛਾ।
ਤੇ ਐਸ ਡੀਸੀ ਸਾਹਿਬ, ਸਾਡੇ ਅਸਿਸਟੈਂਟ ਡੀਸੀ ਸਾਹਿਬ ਲੈ ਕੇ ਆਏ ਸਾਨੂੰ ਕਿ ਵੀ ਇੱਥੇ ਬਹੁਤ ਲੋੜ ਹੈ, ਤੇ ਅਸੀਂ ਕਹਿੰਦੇ ਹਾਂ ਬਿਲਕੁਲ ਜਿੱਥੇ ਜੈਨੂਇਨ ਕੇਸ ਹੋਵੇ ਉੱਥੇ ਅਸੀਂ ਉੱਥੇ ਜਾ ਕੇ ਮਦਦ ਕਰੀਏ, ਔਰ ਆਪਾਂ ਇੱਥੇ ਸ਼ੁਰੂ ਕਰ ਦਿਆਂਗੇ ਹੁਣ ਕੱਲ੍ਹ।
ਇੰਗਲੈਂਡ ਬੈਠੇ ਸੀ, ਨਹੀਂ ਤਾਂ ਬੰਦਾ ਕਹਿੰਦਾ ਕਿ ਸਾਨੂੰ ਕੀ ਲੋੜ ਆ, ਪੰਜਾਬੀਆਂ ਲਈ ਦਰਦ ਮਹਿਸੂਸ ਹੁੰਦਾ।
ਨਹੀਂ, ਸਾਡੇ ਗੁਰੂਆਂ ਨੇ ਜੋ ਸਿੱਖਿਆ ਦਿੱਤੀ ਹੈ ਨਾ, ਸਾਡੇ ਮਾਪਿਆਂ ਨੇ ਸਾਨੂੰ ਦਿੱਤੀ ਸੀਗੀ, ਤੇ ਉਸ ਸਿੱਖਿਆ ਦੇ ਉੱਤੇ ਮੈਂ ਚੱਲਦਾ ਪਿਆ। ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਚੱਲ ਕੇ ਵੰਡੀਏ ਆਪਾਂ, ਮੇਰੇ ਸਾਰੇ ਵੀਰ ਭੈਣ ਸਭ ਪਰਿਵਾਰ ਹੀ ਆਪਣਾ ਪੰਜਾਬ ਵਿੱਚ। ਸੋ ਮੇਰੀ ਕੋਸ਼ਿਸ਼ ਹੈ
ਕੀ ਕੀ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ?
ਅਸੀਂ ਜੋ ਵੀ ਸੰਗਤ ਨੂੰ ਇੱਥੇ ਲੋੜ ਹੋਏਗਾ ਅਸੀਂ ਉਸ ਚੀਜ਼ ਦਾ ਪ੍ਰਬੰਧ ਕਰ ਦਿਆਂਗੇ। ਬਸ ਇਹ ਅੱਜ ਦੇਖਣ ਆਏ ਹਾਂ ਤੇ ਕੱਲ੍ਹ ਸਵੇਰ ਤੋਂ ਸ਼ੁਰੂ ਹੋ ਜਾਣਾ ਅਸੀਂ। ਜਿਸ ਚੀਜ਼
ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ
ਨਾ ਛੱਡਣ ਕੋਈ ਗੱਲ ਨਹੀਂ, ਘਰ 'ਚ ਪਹੁੰਚਾਵਾਂਗੇ, ਗੱਲ ਐਸੀ ਗੱਲ ਹੀ ਕੋਈ ਨਹੀਂ। ਹਾਂ,
ਇੱਥੋਂ, ਕਿਉਂਕਿ ਲੰਘਣਾ ਪਾਣੀ ਬਹੁਤ ਜ਼ਿਆਦਾ ਹੋਰ ਵੱਧ ਰਿਹਾ ਵਾ, ਬਹੁਤ ਸਪੀਡ ਵਾ।
ਸਾਨੂੰ ਇਹਨਾਂ ਨੇ ਕਾਫੀ ਮਦਦ ਕੀਤੀ ਹੈ ਆਪਣੇ ਡੀਸੀ ਸਾਹਿਬ ਨੇ। ਉੱਥੋਂ ਸਾਨੂੰ ਦੋ ਕਿਸ਼ਤੀਆਂ ਮਿਲ ਚਲੀਆਂ ਤੇ ਆਪਾਂ ਕਰੀ ਚੱਲਾਂਗੇ, ਕੋਈ ਐਸੀ ਗੱਲ ਨਹੀਂ ਹੈ। ਗੁਰੂ ਸਾਹਿਬ ਦੀ ਕਿਰਪਾ ਹੈ। ਹਾਂ, ਬਹੁਤ ਵਿਸ਼ਵਾਸ ਹੈ ਆਪਣਾ ਪਰਮਾਤਮਾ ਦੇ ਉੱਤੇ, ਪਰਮਾਤਮਾ ਸੇਵਾ ਲੈ ਰਿਹਾ। ਬਹੁਤ ਤੁਸੀਂ ਵੀ ਬਹੁਤ ਵਧੀਆ ਕਰ ਰਹੇ ਹੋ, ਤੁਸੀਂ ਵੀ ਬਹੁਤ ਵਧੀਆ ਕਰ ਰਹੇ ਹੋ, ਕਰੀ ਚਲੋ ਤਾਂ ਕਿ ਲੋਕਾਂ ਤੱਕ ਸੁਨੇਹਾ ਪਹੁੰਚੇ ਆਪਣਾ।
ਜੈਕਾਰਾ ਲਾ ਦਿਓ, ਜੈਕਾਰਾ ਲਾ ਦਿਓ।
ਹਾਂ, thank you ਬੇਟੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਬਈ ਇਹਨਾਂ ਸਿੱਖਾਂ ਨੂੰ, ਪੰਜਾਬੀਆਂ ਨੂੰ ਮਾੜਾ ਕਹਿ ਦਿੱਤਾ ਜਾਂਦਾ ਹੈ, ਪਰ ਉਹੀ ਸਿੱਖ, ਉਹੀ ਪੰਜਾਬੀ ਆਪਣੇ ਵੀਰਾਂ ਭਰਾਵਾਂ ਦੇ ਲਈ ਦਰਦ ਮਹਿਸੂਸ ਕਰ ਰਹੇ ਨੇ, ਜਿਸ ਕਰਕੇ ਲੋਕ ਜਿਹੜੇ ਮਦਦ ਦੇ ਲਈ ਪਹੁੰਚੇ ਨੇ। ਸੋ ਬਿਲਕੁਲ ਇਹ ਤਸਵੀਰਾਂ ਦਿਖਾ ਰਹੇ ਹਾਂ।